ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ। ਕਿਸਾਨ ਭਰਾਵੋ, ਝੋਨੇ ਜਿਹੜੇ ਕਈ ਕਿਸਾਨ ਭਰਾਵਾਂ ਦੇ ਪੱਕ ਗਏ, ਕੋਈ ਕਿਸੇ ਨੇ ਸਬਜ਼ੀ ਲਾਉਣੀ ਆ ਜਾਂ ਕਿਸੇ ਨੇ ਆਲੂ ਲਾਉਣੇ ਆ। ਗੇਤਾ ਝੋਨਾ ਲਾਇਆ ਸੀ, ਪੰਦਰਾਂ ਸੌ ਨੌ ਝੋਨਾ ਲਾਇਆ ਸੀ ਕਿਸਾਨ ਭਰਾਵਾਂ ਦਾ। ਕਿਸਾਨ ਭਰਾਵੋ, ਉਹਨਾਂ ਦਾ ਝੋਨਾ ਜਿਹੜਾ ਉਹ ਪੱਕ ਗਿਆ। ਵੱਡੀ ਮੁਸੀਬਤ ਹੁਣ ਇਹ ਆ ਗਈ, ਉਹ ਝੋਨੇ ਦੇ ਵਿੱਚ ਪਾਣੀ ਖੜਿਆ, ਉਹਨੂੰ ਹੁਣ ਉਹਦੀ ਵਾਢੀ ਕਿਵੇਂ ਕਰੀਏ? ਕਿਸਾਨ ਭਰਾਵੋ, ਪਿੱਛੇ ਤੁਸੀਂ ਮਸ਼ੀਨ ਚੱਲਦੀ ਦੇਖ ਸਕਦੇ ਹੋਗੇ, ਚੈਨ ਸਿਸਟਮ ਵਾਲੀ ਮਸ਼ੀਨ ਆ। ਪਾਣੀ ਦੇਖ ਸਕਦੇ ਹੋ ਤੁਸੀਂ ਖੇਤ ਦੇ ਵਿੱਚ ਕਿੰਨਾ ਖੜਿਆ ਗਿਆ, ਫਿਰ ਵੀ ਇਹ ਮਸ਼ੀਨ ਆ ਜਿਹੜੀ ਚੱਲ ਰਹੀ ਹੈ। ਜੇ ਇਹ ਵੀਡੀਓ ਆਪਾਂ ਉਹ ਕਿਸਾਨ ਭਰਾਵਾਂ ਵਾਸਤੇ ਬਣਾ ਰਹੇ ਹਾਂ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਪਾਣੀ ਖੜਿਆ ਗਾ ਤੇ ਝੋਨਾ ਪੱਕ ਗਿਆ। ਜ਼ਿਲ੍ਹਾ ਸੰਗਰੂਰ ਦੇ ਵਿੱਚੋਂ ਆਪਾਂ ਕਿਸਾਨ ਭਰਾਵੋ ਵੀਡੀਓ ਬਣਾ ਰਹੇ ਹਾਂ। ਬਾਈ ਹੋਰਾਂ ਲਵੇ ਇਹ ਮਸ਼ੀਨ ਆ ਗਈ, ਜ਼ਿਲ੍ਹਾ ਸੰਗਰੂਰ ਦੇ ਵਿੱਚ ਚਾਹੀਦੀ ਹੋ ਜਾਂ ਫਿਰ ਮਾਨਸਾ ਏਰੀਆ ਦੇ ਵਿੱਚ ਚਾਹੀਦੀ ਹੈ। ਜੇ ਇਧਰੋਂ ਗੱਲ ਕਰੀਏ ਦੋਸਤੋ, ਪਾਤੜਾਂ ਸਾਈਡ ਚਾਹੀਦੀ ਹੋਵੇ, ਕਿਸਾਨ ਭਰਾਵੋ ਇਹ ਮਸ਼ੀਨ ਨਾਲ ਤੁਸੀਂ ਸੰਪਰਕ ਕਰ ਸਕਦੇ ਹੋਗੇ। ਠੀਕ ਹੈ।
ਗੇਤਾ ਝੋਨਾ ਲਾਇਆ ਤੀ ਲਾਇਆ ਤੀ ਝੋਨਾ ਆਪਾਂ ਨੇ ਇਹ ਵੀ ਗੋਭੀ ਲਾਵਾਂਗੇ ਚਾ।
ਠੀਕ ਹੈ।
ਇਹ ਬਾਰਿਸ਼ ਪੈਣ ਕਾਰਨ ਸਾਤੋਂ ਅਸੀਂ ਨੇ ਪੌਦ ਵੀ ਲਿਆਂਦੀ ਗੋਭੀ ਦੀ, ਉਹ ਵੀ ਲ- ਬੀਜੀ ਸਾਤੋਂ।
ਠੀਕ ਹੈ।
ਕਿਉਂ ਬਾਰਿਸ਼ਾਂ ਪਈ ਗਈਆਂ, ਖਰਾਬ ਹੋ ਗਿਆ ਸਿਸਟਮ ਸਾਡਾ। ਉਸ ਤੋਂ ਬਾਅਦ ਇਹ ਜੀਰੀ ਜਦੋਂ ਵੱਢਣੀ ਸੀ ਤਾਂ ਬਾਰਿਸ਼ਾਂ ਦੇ ਕਾਰਨ ਇਹ 'ਚ ਪਾਣੀ ਖੜ ਗਿਆ।
ਠੀਕ ਹੈ।
ਪਾਣੀ ਖੜਨ ਕਾਰਨ ਜਦੋਂ ਸਾਨੂੰ ਕੋਈ ਹੋਰ ਚਾਰਾ ਨਾ ਚੱਲਿਆ ਵੀ ਕਿਵੇਂ ਵੱਢੀਏ, ਜੇ ਹੱਥੀਂ ਵੱਢਦੇ ਤਾਂ ਵੀ ਇਹ 'ਚ ਥੱਬੇ ਗਲਦੇ ਨੇ।
ਠੀਕ ਹੈ।
ਤੇ ਬਹੁਤ ਭਾਰੀ ਸਾਨੂੰ ਨੁਕਸਾਨ ਦੀ ਚਿੰਤਾ ਲੱਗ ਰਹੀ ਸੀ ਵੀ ਨੁਕਸਾਨ ਹੋਰ ਜ਼ਿਆਦਾ ਹੋਊਗਾ।
ਠੀਕ ਹੈ।
ਉਹ ਸਾਨੂੰ ਕੁਦਰਤ ਤੋਂ ਇਹ ਮਸ਼ੀਨ ਦੀ ਦੱਸ ਪਈ ਤੇ ਮਸ਼ੀਨ ਦੀ ਦੱਸ ਪੈਣ ਕਾਰਨ ਨਾਲ ਸਾਨੂੰ ਹੋਰ ਹੌਸਲਾ ਵਧਿਆ ਤੇ ਸਾਡੀ ਫਸਲ ਬਹੁਤ ਸੋਹਣੀ ਵੱਢੀ ਗਈ।
ਠੀਕ ਹੈ। ਠੀਕ ਹੈ।
ਹਾਂ, ਵੱਢੀ ਗਈ ਤੇ ਜੇ ਕਿਸੇ ਵੀਰ ਦੇ ਹੋਰ ਵੀ ਵੱਢਣੀ ਹੋਵੇ, ਇਸ ਮਸ਼ੀਨ ਨਾਲ ਬਹੁਤ ਵਧੀਆ ਵੱਢੀ ਜਾਂਦੀ ਹੈ ਫਸਲ।
ਠੀਕ ਹੈ।
ਇਹ ਜੇ ਮੇਰੇ ਵੀਰ ਕਿਸੇ ਨੇ ਵੱਢਣੀ ਹੈ, ਕੋਈ ਦਿੱਕਤ ਨਹੀਂ ਆਉਂਦੀ, ਇਹ ਮਸ਼ੀਨ ਨਾਲ ਜਦ ਮਰਜ਼ੀ ਵੱਢ ਸਕਦਾ ਹੈਗਾ।
ਠੀਕ ਹੈ। ਕਿੰਨਾ ਕਿੰਨਾ ਕੁ ਪਾਣੀ ਖੜਿਆ ਤੁਹਾਡੇ ਖੇਤ ਦੇ ਵਿੱਚ?
ਤੇ ਪਾਣੀ 'ਚ ਇਹ ਤਾਂ ਪਾਣੀ ਹੈਗਾ ਗਾ, ਥੋੜਾ ਥੋੜਾ ਪਾਣੀ ਹੈਗਾ ਇਹ 'ਚ, ਜੇ ਘੱਟੋ ਘੱਟ ਫੁੱਟ ਫੁੱਟ ਪਾਣੀ ਹੋਵੇ ਤਾਂ ਵੀ ਵੱਢ ਸਕਦਾ।
ਠੀਕ ਠੀਕ ਹੈ। ਤੇ ਬਾਈ ਜੀ, ਇਹ ਕਿਹੜਾ ਝੋਨਾ ਸੀਗਾ ਤੁਹਾਡਾ?
ਇਹ ਪੰਦਰਾਂ ਸੌ ਨੌ ਤੇ।
ਪੰਦਰਾਂ ਸੌ ਨੌ ਝੋਨਾ ਸੀ। ਇਹ ਕਿੰਨੇ ਦਿਨਾਂ ਦਾ ਹੋ ਗਿਆ ਸੀਗਾ?
ਇਹ ਹੋ ਗਿਆ ਜੀ ਨੱਬੇ ਦਿਨਾਂ ਦਾ ਜੀ।
ਠੀਕ ਹੈ। ਦੇਖ ਸਕਦੇ ਹੋ ਝੋਨਾ ਪੰਦਰਾਂ ਸੌ ਨੌ ਸੀਗਾ, ਪੱਕ ਕੇ ਤਿਆਰ ਹੋ ਗਿਆ ਸੀਗਾ। ਬਾਈ ਹੋਰਾਂ ਨੂੰ ਦਿੱਕਤ ਆ ਰਹੀ ਸੀਗੀ ਵੀ ਕੀ ਕਰੀਏ ਹੁਣ ਆਪਾਂ, ਕਿਵੇਂ ਵੱਢੀਏ ਇਸ ਝੋਨੇ ਨੂੰ।
ਇਹ ਦਾਣੇ ਵੀ ਇਹਦੇ ਹਰੇ ਹੋਣ ਲੱਗੇ ਤੇ ਉੱਤੇ ਖੜੀ ਦੇ।
ਅੱਛਾ।
ਹਾਂ, ਨਾਲੇ ਝੋਨਾ ਦੇਖੋ ਕਿੰਨਾ ਖੜਾ ਹੈਗਾ, ਫੇਰ ਵੀ ਦਾਣੇ ਢੰਗੂਰਨ ਲੱਗੇ ਤੇ।
ਠੀਕ ਹੈ, ਟੰਗੂਰਨ ਲੱਗੇ ਸੀ, ਉਹ ਸਿੱਲ ਰਹਿ ਜਾਂਦੀ ਸੀਗੀ।
ਹਾਂ ਹਾਂ ਹਾਂ, ਤਿਲ ਰਹੀ।
ਠੀਕ ਹੈ ਬਾਈ। ਨਹੀਂ ਗੀਆਂ, ਕਿਉਂਕਿ ਵੱਡੀ ਸਮੱਸਿਆ ਇਹ ਵੀ ਆ ਕਿਸਾਨ ਭਰਾਵਾਂ ਦੀ, ਝੋਨਾ ਜਿਹੜਾ ਪੱਕ ਕੇ ਤਿਆਰ ਹੋ ਰਿਹਾ ਹੈਗਾ, ਪਰ ਉਹਨਾਂ ਨੂੰ ਵੱਢਣ ਦੀ ਸਮੱਸਿਆ ਆ ਜਾਂਦੀ ਹੈ ਕਿਉਂਕਿ ਪਾਣੀ ਖੜਿਆ, ਆਮ ਮਸ਼ੀਨ ਚੱਲ ਨਹੀਂ ਹੈਗੀ। ਬਾਈ ਹੋਰਾਂ ਕੋਲੇ ਚੈਨ ਵਾਲੀਆਂ ਮਸ਼ੀਨਾਂ ਨੇ। ਜੇ ਕਿਸੇ ਭਰਾ ਨੇ ਝੋਨਾ ਵਢਾਉਣਾ ਹੋਵੇ ਤਾਂ ਬਾਈ ਹੋਰਾਂ ਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਕੋਈ ਭਰਾ ਕਹਿੰਦੇ ਨੇ ਯਾਰ ਜਿਹੜਾ ਸਾਡੇ ਝੋਨਾ ਆਇਆ ਖੜਿਆ ਉਹਨੂੰ ਅਸੀਂ ਕਿਸੇ ਨਾ ਕਿਸੇ ਲੋਟ ਵੱਢ ਲਈਏ, ਪਰ ਮਸ਼ੀਨ ਕੋਈ ਨਹੀਂ ਚੱਲ ਰਹੀ ਉੱਥੇ। ਬਾਈ ਹੋਰਾਂ ਕੋਲੇ ਮਸ਼ੀਨਾਂ ਨੇ, ਇਹਨਾਂ ਨਾਲ ਸੰਪਰਕ ਕਰ ਲਿਓ ਦਿੱਤੇ ਹੋਏ ਨੰਬਰ ਤੇ। ਕਰਿਓ ਜੀ ਵੀਡੀਓ ਸ਼ੇਅਰ। ਤੁਹਾਨੂੰ।